खुदी को कर बुलंद इतना कि हर तकदीर से पहले खुदा बंदे से खुद पूछे, बता तेरी रज़ा क्या है। ਮੈਂ ਪੰਜਾਬਣ। ਜੀ ਦੋਸਤੋ, ਪੰਜਾਬਣਾਂ ਦੀ ਆਪਣੀ ਹੀ ਇੱਕ ਸ਼ਾਨ ਹੁੰਦੀ ਹੈ ਤੇ ਪੰਜਾਬਣਾਂ ਜਿੱਥੇ ਵੀ ਪੈਰ ਧਰਦੀਆਂ ਤਾਂ ਵਾਕਿਆ ਹੀ ਉਹ ਦੱਸਦੀਆਂ ਨੇ ਕਿ ਅਸੀਂ ਕਿਸੇ ਵੀ ਕੰਮ ਦੇ ਵਿੱਚ ਪਿੱਛੇ ਨਹੀਂ ਹੈਗੀਆਂ। ਇਸ ਤੋਂ ਮੈਡਮ ਅੰਮ੍ਰਿਤ ਗਿੱਲ ਨੂੰ ਸਵਾਗਤ ਕਰਦੇ ਹਾਂ ਮੈਮ।
ਸਤਿ ਸ਼੍ਰੀ ਅਕਾਲ, thank you Mandeep.
ਜਿੰਨਾ ਕਹੀਏ ਉਨਾ ਹੀ ਥੋੜ੍ਹਾ ਹੈ, ਕਿਉਂਕਿ ਜਿਵੇਂ ਮੈਂ ਕਿਹਾ ਕਿ ਬਹੁਤ ਸਾਰੇ ਰੰਗ ਨੇ, ਤਾਂ ਅਸੀਂ ਤੁਹਾਨੂੰ ਜਾਣਨ ਵਾਲੇ ਅਲੱਗ-ਅਲੱਗ ਰੰਗ ਤੋਂ ਤੁਹਾਨੂੰ ਜਾਣਦੇ ਹੈਗੇ ਆ। ਕੋਈ ਕਹਿੰਦਾ ਹੈ ਜੀ ਤੁਸੀਂ ਬਿਊਟੀ ਕੁਈਨ ਹੋ, ਕਿਉਂਕਿ ਵਾਕਈ ਤੁਸੀਂ ਬਹੁਤ ਸੋਹਣੇ ਹੋ।
ਅਰੇ,
ਤੇ ਅਗਰ ਮੈਂ ਗੱਲ ਕਰਾਂ ਕਿ ਜਿਸ ਤਰੀਕੇ ਦੇ ਨਾਲ ਡਰਾਈਵਰੀ ਦਾ ਤੁਹਾਨੂੰ ਸ਼ੌਂਕ ਹੈਗਾ, ਤੁਹਾਨੂੰ ਟਰਾਲੇ ਚਲਾਉਂਦੇ ਵੀ ਦੇਖਿਆ ਸੀ, ਤੇ ਕਾਂਗਰਸ ਦੇ ਇੱਕ ਉੱਘੇ ਬੁਲਾਰੇ ਵੀ ਤੁਸੀਂ ਹੈਗੇ ਹੋ, ਹਰ ਇੱਕ ਥਾਂ ਦੇ ਉੱਪਰ ਸਾਨੂੰ ਨਜ਼ਰ ਆਉਂਦੇ ਹੋ ਤੁਸੀਂ। ਅੰਮ੍ਰਿਤ ਗਿੱਲ ਆਪਣੇ ਆਪ ਦੇ ਵਿੱਚ ਇੱਕ ਨਾਮ, ਇੱਕ ਬਾਕਮਾਲ ਨਾਮ ਹੈਗਾ। ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਇਸੇ ਗੱਲ ਤੋਂ ਸ਼ੁਰੂਆਤ ਕਰਾਂਗੇ ਕਿ ਜ਼ਿੰਦਗੀ ਦਾ ਜਿਹੜਾ ਇਹ ਸਫ਼ਰ ਹੈਗਾ, ਜਦੋਂ ਬਚਪਨ ਤੋਂ ਸ਼ੁਰੂਆਤ ਹੋਈ ਸੀ, ਉਦੋਂ ਅੰਮ੍ਰਿਤ ਗਿੱਲ ਕੀ ਸੋਚਦੇ ਸੀ?
ਲਾਈਕ ਮੇਰਾ ਬਰਥ ਕੈਲਕਟਾ ਦਾ ਹੈ ਤੇ ਮੈਂ ਸ਼ੁਰੂ ਚ ਉੱਥੋਂ ਹੀ ਪੜ੍ਹੀ ਹਾਂ। ਫਿਰ ਰਾਜਸਥਾਨ ਨਾਲ ਕਾਫੀ ਟਾਈਮ ਮੇਰਾ ਜਿਹੜਾ ਬਚਪਨ ਵਿਚਾਲੜਾ ਟਾਈਮ ਹੁੰਦਾ ਹੈ, ਹੈ ਨਾ, ਟੀਨ ਏਜ ਟਾਈਪ, ਉਹ ਸਾਰਾ ਰਾਜਸਥਾਨ ਤੇ 7ਵੀਂ ਤੋਂ ਬਾਅਦ ਹੀ ਪੰਜਾਬ 'ਚ ਆਏ ਅਸੀਂ। ਮੇਰੇ ਫਾਦਰ ਸਾਹਿਬ, ਲਾਈਕ ਪਟਿਆਲੇ ਤੋਂ ਆ ਮੈਂ, ਤੇ ਮੇਰੇ ਫਾਦਰ ਨੂੰ ਐਂ ਲੱਗਦਾ ਸੀਗਾ ਵੀ ਸ਼ਾਇਦ ਮੇਰੇ ਬੱਚੇ ਸਾਡੇ ਸੱਭਿਆਚਾਰ ਨੂੰ, ਸਾਡੀ ਮਾਂ ਬੋਲੀ ਨੂੰ, ਸਾਡੇ ਕਲਚਰ ਨੂੰ ਹੀ ਭੁੱਲ ਜਾਣਗੇ ਬਾਹਰ ਰਹਿ ਕੇ, ਤੇ ਇਹਨਾਂ ਨੂੰ ਪੰਜਾਬ 'ਚ ਰਹਿਣਾ ਜ਼ਰੂਰੀ ਹੈ, ਕਿਉਂਕਿ ਮੇਰੇ ਫਾਦਰ ਇਕੱਲੇ ਇਕੱਲੇ ਬੇਟੇ ਸੀਗੇ, ਤੇ ਇਸ ਲਈ ਫਿਰ ਅਸੀਂ ਇੱਥੇ ਆ ਗਏ ਸੀ। ਅੰਮ੍ਰਿਤ ਗਿੱਲ ਤਾਂ ਇਹ ਤੁਹਾਡਾ ਨਾਮ ਦਿੱਤਾ ਹੋਇਆ ਨਾਮ ਹੈ ਜਾਂ ਸਾਰੇ ਲੋਕ ਮੈਨੂੰ ਅੰਮ੍ਰਿਤ ਗਿੱਲ ਦੇ ਨਾਂ ਤੇ ਜਾਣਦੇ ਆ, ਪਰ ਮੇਰੇ ਘਰੇ ਜਾਂ ਮੇਰੇ ਰਿਸ਼ਤੇਦਾਰ ਤਾਂ ਮੈਨੂੰ ਪ੍ਰੀਤ ਦੇ ਨਾਮ ਨਾਲ ਜਾਣਦੇ ਨੇ। ਪ੍ਰੀਤ ਹੋਇਆ, ਪ੍ਰੀਤੀ ਹੋਇਆ, ਪਿਸਤੂ ਹੋਇਆ, ਪਿਸਤਾ ਹੋਇਆ, ਜਿਹਨੂੰ ਜਿਵੇਂ ਚੰਗਾ ਲੱਗਦਾ ਹੈ ਉਹ ਉਸੇ ਤਰੀਕੇ ਦੇ ਨਾਲ ਉਵੇਂ ਮੈਨੂੰ ਬੁਲਾਉਂਦੇ ਨੇ। ਬ੍ਰਦਰਸ ਤੇ ਮੇਰੇ ਵਿੱਚ ਕਦੇ ਮੇਰੇ ਮਾਪਿਓ ਨੇ ਫਰਕ ਨਹੀਂ ਕੀਤਾ। ਉਹ ਫਰਕ ਇਸ ਤਰੀਕੇ ਦਾ ਵੀ ਜੇ ਉਹਨਾਂ ਦੇ ਕੁੱਟ ਪੈਂਦੀ ਸੀ ਤਾਂ ਮੇਰੇ ਵੀ ਨਾਲ ਹੀ ਪੈਂਦੀ ਸੀ। ਐ ਨਹੀਂ ਸੀ ਵੀ ਕੁੜੀ ਆ ਤਾਂ ਮੈਨੂੰ ਬਚਾ ਲਿੱਤਾ ਜਾਊਗਾ, ਕਿਉਂਕਿ ਮੈਂ ਸ਼ਰਾਰਤੀ ਤੇ ਜ਼ਿੱਦੀ ਟਾਈਪ ਬਹੁਤ ਸੀਗੀ। ਦਾ ਸ਼ੌਂਕ ਸੀਗਾ ਵੀ ਛੋਟੇ ਹੁੰਦੇ ਬ੍ਰਦਰਸ ਜਾਂ ਖੇਡਣ ਗਏ ਆ ਤਾਂ ਕ੍ਰਿਕਟ ਖੇਡੀ ਜਾਂਦੇ ਆ ਜਾਂ ਕੁਛ ਵੀ। ਖੋ ਖੋ ਦਾ ਮੈਨੂੰ ਬਹੁਤ ਸ਼ੌਂਕ ਸੀਗਾ। ਆਪਦੇ ਸਕੂਲ ਦੇ ਵਿੱਚ ਮੈਂ ਆਲਰਾਊਂਡਰ ਵੀ ਸੀ, like javelin, shot put. Parents possessive ਬਹੁਤ ਜ਼ਿਆਦਾ ਸੀਗੇ, ਤਾਂ ਉਹਨਾਂ ਨੂੰ ਐ ਸੀ ਵੀ ਅਸੀਂ ਬਾਹਲਾ ਬੱਚੇ ਨੂੰ ਆਪਦੇ ਨੂੰ ਬਹੁਤ ਜ਼ਿਆਦਾ ਦੂਰ ਨਹੀਂ ਭੇਜਣਾ ਹੈਗਾ। ਕੋਈ ਸੁਪਨੇ ਐਜ਼ ਸੱਚ ਸਪੈਸੀਫਿਕ ਕਦੇ ਜ਼ਿੰਦਗੀ ਦੇ ਵਿੱਚ ਵੀ ਮੈਂ ਆਹ ਬਣਨਾ ਨਹੀਂ ਸੀਗਾ। ਹਾਂ, ਇੱਕ ਚੀਜ਼ ਜ਼ਰੂਰ ਸੀਗੀ 12ਵੀਂ ਤੱਕ ਵੀ ਮੈਂ ਡਾਕਟਰ ਬਣਨਾ ਹੈ।
ਕਿਉਂਕਿ ਮੇਰੇ ਦਾਦਾ ਜੀ ਜਿਹੜੇ ਸੀਗੇ, ਉਹ ਮੈਨੂੰ ਬੜਾ ਇਨਸਪਾਇਰ ਕਰਦੇ ਸੀ। ਕਲਪਨਾ ਚਾਵਲਾ, ਪ੍ਰਤਿਭਾ ਪਾਟਿਲ, ਇਹਨਾਂ ਦੀਆਂ ਸਟੋਰੀਜ਼ ਦੱਸ ਕੇ ਵੀ ਦੇਖ ਬੇਟਾ, ਇਹਨਾਂ ਨੇ ਕਿੰਨਾ ਅਚੀਵ ਕੀਤਾ ਹੈ, ਕਿੰਨਾ ਉਹ ਮੇਰੇ 'ਚ ਇਨਸਪਾਇਰ ਕਰਦੇ ਰਹਿੰਦੇ ਸੀ ਤੇ ਉਹ ਮੈਨੂੰ ਨਾ ਡਾਕਟਰ ਸਾਹਿਬ ਹੀ ਕਹਿੰਦੇ ਸੀਗੇ।
ਇਹ ਤਾਂ ਮਤਲਬ ਉਹ ਲਗਨ ਜਿਹੜੀ ਹੈਗੀ ਹੈ, ਉਹ ਲੱਗੀ, ਜਿਹੜਾ ਬੀਜ ਜਿਹੜਾ ਫੁੱਟਿਆ ਹੈ ਨਾ, ਦਾਦਾ ਜੀ ਦਾ।
ਲੱਗੀ ਵੀ ਮੇਰੇ ਦਾਦਾ ਜੀ ਦਾ। ਮੇਰੇ ਦਾਦਾ ਜੀ ਇਨਫੈਕਟ ਇਹੋ ਜਿਹੇ ਸੀਗੇ ਵੀ ਮੇਰਾ ਮੈਡੀਕਲ ਕਲੀਅਰ ਨਹੀਂ ਹੋਇਆ, ਉਦੋਂ PMT ਦਾ ਐਗਜ਼ਾਮ ਹੁੰਦਾ ਸੀਗਾ। ਮੇਰੇ ਦਾਦਾ ਜੀ ਨੇ ਇੱਕ ਵਾਰ ਵੀ ਨਹੀਂ ਕਿਹਾ ਵੀ ਹੋਇਆ ਨਹੀਂਗਾ। ਤੇ ਉਹ ਤੋਂ ਬਾਅਦ ਉਹਨਾਂ ਨੇ ਮੈਨੂੰ ਡਾਕਟਰ ਕਹਿਣਾ ਛੱਡਤਾ, ਪਰ ਮੈਨੂੰ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੈਂ ਫਸਟ ਅਟੈਂਪਟ 'ਚ, ਜਿਵੇਂ ਲੋਕ ਜਨਰਲੀ ਡ੍ਰੌਪ ਕਰ ਲੈਂਦੇ, ਤਾਂ ਮੇਰੇ ਪੇਰੈਂਟਸ ਨੂੰ ਸੀ ਵੀ ਨਹੀਂ, ਡ੍ਰੌਪ ਨਹੀਂ ਕਰਨਾ ਹੈਗਾ ਆਪਾਂ।
ਓਕੇ। ਜੀ।
ਤਾਂ ਜਿੰਨਾ ਮੈਨੂੰ ਡਾਕਟਰੀ 'ਚ ਇੰਟਰਸਟ ਸੀ, ਬਿਜ਼ਨਸ ਮੈਨੇਜਮੈਂਟ ਦੇ ਵਿੱਚ ਵੀ ਬਹੁਤ ਇੰਟਰਸਟ ਸੀਗਾ ਵੀ ਬਿਜ਼ਨੈਸਸ ਕਿਵੇਂ ਰਨ ਕਰਨੇ ਨੇ, ਕਿਉਂਕਿ ਟਰਾਂਸਪੋਰਟ ਫੈਮਿਲੀ ਨੂੰ ਮੈਂ ਬਿਲੋਂਗ ਕਰਦੀ ਸੀ, ਤਾਂ ਉਧਰ ਮੇਰਾ ਦਿਮਾਗ ਕਾਫੀ ਜ਼ਿਆਦਾ ਚੱਲਦਾ ਸੀਗਾ ਕਵਾਂ। ਤਾਂ ਫਿਰ ਮੈਂ ਗ੍ਰੈਜੂਏਸ਼ਨ ਬਿਜ਼ਨਸ ਮੈਨੇਜਮੈਂਟ ਇਨਫੋਰਮੇਸ਼ਨ technology 'ਚ ਕੀਤੀ ਤੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਮੇਰੇ ਨਾਨਕਾ ਫੈਮਿਲੀ, ਪੇਰੈਂਟ ਸਾਈਡ, ਜਿਵੇਂ ਆਪਣੇ ਸਾਡੇ ਪਰਿਵਾਰਾਂ 'ਚ ਹੋ ਜਾਂਦਾ ਵੀ ਹੁਣ ਕੁੜੀ ਦੀ ਤਾਂ ਗ੍ਰੈਜੂਏਸ਼ਨ ਵੀ ਹੋ ਗਈ, ਕਿਉਂਕਿ ਗ੍ਰੈਜੂਏਸ਼ਨ ਹੀ ਵੱਡਾ ਮੰਨਿਆ ਜਾਂਦਾ ਹੈ।
ਤਾਂ ਵਿਆਹ ਕਰ ਦੋ। Yes, of course.
Graduation ਹੋ ਗਈ ਤੇ ਹੁਣ ਆਪਾਂ ਵਿਆਹ ਕਰ ਦਈਏ।
ਵਿਆਹ ਕਰ ਦਈਏ, ਯੈਸ।
ਤੋ ਨਾਨਕਿਆਂ ਵੱਲੋਂ, ਸਾਰਿਆਂ ਵੱਲੋਂ ਰਿਸ਼ਤੇ, ਮਤਲਬ ਹਾਲਾਂਕਿ ਮੇਰੇ ਫਾਦਰ ਨੂੰ ਐ ਲੱਗਦਾ ਸੀਗਾ ਵੀ ਮੈਂ ਨਾ ਪਟਿਆਲੇ ਦੇ ਨੇੜੇ ਤੇੜੇ ਹੀ ਆਪਦੀ ਧੀ ਵਿਆਹੂੰਗਾ, ਵੀ ਜਦੋਂ ਮੇਰਾ ਜੀ ਕਰਿਆ ਕਰੂਗਾ ਚਲਿਆ ਜਾਇਆ ਕਰੂ, ਮੈਂ ਦੂਰ ਨਹੀਂ ਵਿਆਹੁਣੀ ਹੈਗੀ। ਤੇ ਰਿਸ਼ਤਾ ਆਇਆ, ਪਹਿਲਾ ਹੀ ਰਿਸ਼ਤਾ ਸੀਗਾ, ਫੈਮਿਲੀ ਨੇ ਕੰਸੀਡਰ ਕੀਤਾ ਸਾਰਿਆਂ ਨੇ ਤੇ ਫੈਮਿਲੀ ਨੂੰ ਸਾਰਿਆਂ ਨੂੰ ਠੀਕ ਲੱਗਿਆ। ਇਨਫੈਕਟ ਮੇਰੇ ਨਾਲ ਵੀ, ਮੇਰੀ ਮੁਲਾਕਾਤ ਹੋਈ ਹੈਰੀ ਨਾਲ, ਤਾਂ ਬਹੁਤ ਹੀ ਸੂਝਵਾਨ ਤੇ ਸਿਆਣੇ ਵੀ ਜਿਹੜੇ ਮੈਨੂੰ ਐ ਲੱਗਿਆ ਵੀ ਜਿਹੜਾ ਮੈਨੂੰ ਸਮਝ ਸਕਦੇ ਆ, because ਮੈਨੂੰ ਸਮਝਣਾ 2 ਮਿੰਟ ਚ ਮੈਂ ਹੁੰਨੀ ਆ, 2 ਮਿੰਟ ਚ ਐ ਵੀ ਮੈਨੂੰ ਐ ਲੱਗਿਆ ਵੀ ਮੈਨੂੰ ਸਮਝ ਸਕਦੇ ਆ ਵੀ ਮੈਂ ਕੀ ਆ ਜਾਂ ਕਿਵੇਂ ਸੋਚਦੀ ਆ। ਤਾਂ ਫੇਰ ਸਾਡਾ ਰਿਸ਼ਤਾ ਹੋਇਆ।
ਵੀ ਵਿਆਹ ਤੋਂ ਬਾਅਦ ਦੀ, ਕਿ ਉਸ ਤੋਂ ਬਾਅਦ ਵੀ ਇਹ ਪੜ੍ਹਾਈ ਜਾਰੀ ਰਹੀ? ਤਾਂ ਕਿੱਦਾਂ ਦਾ ਰਿਸਪੌਂਸ ਜਿਹੜਾ ਰਿਹਾ ਤੁਹਾਡੇ ਹਸਬੈਂਡ ਦਾ ਹੁਣ ਤੱਕ ਤੁਹਾਡੇ ਨਾਲ?
ਬਿਲਕੁਲ। ਇਨਫੈਕਟ ਇਕੱਲੇ ਹਸਬੈਂਡ ਦਾ ਰਿਸਪੌਂਸ ਨਹੀਂ ਹੈ, ਰਿਸਪੌਂਸ ਪੂਰੀ ਫੈਮਿਲੀ ਦਾ ਹੁੰਦਾ ਹੈ। ਜਦੋਂ ਮੈਂ ਵਿਆਹ ਕੇ ਆਈ, ਹਾਲਾਂਕਿ ਮੈਨੂੰ ਇੱਕਦਮ ਲੱਗਿਆ ਵੀ ਇੱਥੇ ਥੋੜਾ ਘਰੇ ਕੰਮ ਸੀਗਾ, ਕਿਉਂਕਿ ਮੈਂ ਜਿਸ ਪਰਿਵਾਰ ਚੋਂ ਆਈ ਸੀਗੀ, ਮੈਂ ਕਦੇ ਕੋਈ ਕੰਮ ਕਰਿਆ ਨਹੀਂ ਸੀਗਾ, ਕਿਚਨ ਦਾ ਜਾਂ ਕੁਛ ਮੈਨੂੰ ਆਂਦਾ ਹੀ ਨਹੀਂ ਸੀਗਾ।
ਤੋ ਇੱਥੇ ਥੋੜਾ ਜਿਹਾ ਸਟਰਗਲ ਹੋਇਆ। ਇਨਫੈਕਟ ਤੁਹਾਨੂੰ ਇੰਟਰਸਟਿੰਗ ਗੱਲ ਦੱਸਦੀ ਹਾਂ ਵੀ ਵਿਆਹ ਤੋਂ ਬਾਅਦ ਪ੍ਰਸ਼ਾਦ ਜਿਹੜਾ ਬਣਾਉਂਦੇ ਹੋ, ਉਹ ਵੀ ਮੇਰੇ ਹਸਬੈਂਡ ਬਣਾ ਰਹੇ ਸੀ, ਮੈਂ ਤਾਂ ਕੋਲੇ ਖੜ ਕੇ ਦੇਖ ਰਹੀ ਸੀ।
ਤਾਂ ਕੀ ਉਦੋਂ ਫਿਰ ਮਦਰ ਇਨ ਲਾਅ ਨਹੀਂ ਦੇਖ ਰਹੇ ਸੀਗੇ?
ਤਾਂ ਮਦਰ ਇਨ ਲਾਅ ਦੇਖ, ਮਦਰ ਇਨ ਲਾਅ ਨੂੰ ਪਤਾ ਸੀਗਾ ਵੀ ਇਹਨੂੰ ਕੁਛ ਆਂਦਾ ਨਹੀਂਗਾ। ਮਤਲਬ ਉਹ ਥੋੜੇ ਜਿਹੇ ਅਪਸੈਟ ਵੀ ਹੋਏ ਸੀਗੇ ਵਿੱਚ ਜੀ ਵੀ ਆ ਨੂੰਹ ਵੀ ਆਈ ਹੈ, ਇਹਨੂੰ ਕੁਛ ਵੀ ਨਹੀਂ ਆਉਂਦਾ। ਪਰ ਵਿਦ ਟਾਈਮ ਕੀ ਹੁੰਦਾ ਹੈ ਵੀ ਐਡਜਸਟ ਕਰਦੇ ਹੋ ਤੁਸੀਂ, ਲਰਨ ਕਰਦੇ ਹੋ, ਇੱਕ ਨਵੀਂ ਫੈਮਿਲੀ ਦੇ ਸਿਸਟਮ ਨੂੰ ਲਰਨ ਕਰਦੇ ਹੋ।
ਜੀ।
ਔਰ ਮੈਂ ਜਿਵੇਂ ਜਿਵੇਂ ਲਰਨ ਕਰੀ ਗਈ, ਉਵੇਂ ਉਵੇਂ ਅਡੈਪਟ ਵੀ ਕਰੀ ਗਈ, ਮੋਡੀਫਾਈ ਵੀ ਕਰੀ ਗਈ ਆਪਦੇ ਆਪਦੇ ਅਕੋਰਡਿੰਗਲੀ ਸਿਸਟਮ ਨੂੰ। ਤੇ ਇੱਕ ਟਾਈਮ ਇਹੋ ਜਿਹਾ ਆਇਆ ਵੀ ਜਦੋਂ ਮੈਂ ਸਾਰਾ ਕੁਝ ਹੀ ਪਾਵਰਫੁਲੀ ਹੈਂਡਲ ਕਰ ਲੈਂਦੀ ਸੀ।
ਤਾਂ ਹੁਣ ਫਿਰ ਉਹ ਕੜਾਹ ਪ੍ਰਸ਼ਾਦ, ਜਿਵੇਂ ਆਪਾਂ ਕਹੀਏ ਵੀ ਉਹ ਸਕਸੈਸਫੁਲੀ ਬਣਨ ਲੱਗ ਗਿਆ ਕਿ ਹਜੇ ਵੀ ਉਹਦੇ ਵਿੱਚ?
ਹਾਂ, ਨਹੀਂ ਨਹੀਂ, ਹੁਣ ਮਤਲਬ ਉਸ ਤੋਂ ਬਾਅਦ ਇੱਕ ਅੱਧੀ ਕੁ ਵਾਰੀ ਬਣਾਇਆ, ਹੁਣ ਸ਼ਾਇਦ ਇੱਕ 2-4 ਕੁ ਮਹੀਨੇ ਪਹਿਲਾਂ ਬਣਾਇਆ ਸੀਗਾ, ਉਹ ਸਹੀ ਬਣ ਗਿਆ ਸੀ। ਉਦੋਂ ਪਾਪਾ ਕੋਲੇ ਖੜੇ ਸੀ, ਉਦੋਂ ਸਹੀ ਬਣ ਗਿਆ ਸੀਗਾ।
ਸਹੀ।
ਇਨਫੈਕਟ ਮੇਰੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਐਜੂਕੇਸ਼ਨ ਬਿਜ਼ਨਸ ਮੈਨੇਜਮੈਂਟ, ਮੇਰੀ ਐਜੂਕੇਸ਼ਨ ਨਹੀਂ ਰੁਕੀ ਕਿਉਂਕਿ ਇਹ ਫੈਮਿਲੀ ਦੇ ਸਪੋਰਟ you ਬਹੁਤ ਜ਼ਿਆਦਾ।
ਓਕੇ।
ਮੈਂ ਕਹਾਂ ਵੀ ਮੇਰੇ ਦੂਜੇ ਮਾਪਿਓ ਨੇ। ਜਿੰਨਾ ਮੈਂ ਆਪਦੇ ਮਾਪਿਓ ਦੇ ਘਰੇ ਖੁਸ਼ ਸੀ, ਲਿਬਰਲ ਸੀ, ਉਨੀ ਹੀ ਮੈਂ ਇਸ ਘਰੇ ਲਿਬਰਲ ਸੀਗੀ।
ਜੀ।
ਜਿੰਨੀ ਕੁ ਮੈਨੂੰ ਉੱਥੇ ਗਾਲਾਂ ਪੈਂਦੀਆਂ ਸੀ, ਉਨੀਆਂ ਕੁ ਮੈਨੂੰ ਇੱਥੇ ਪੈਂਦੀਆਂ ਨੇ।
ਚਲੋ, ਉਹ ਕਹਿੰਦੇ ਹੁੰਦੇ ਆ ਕਿ ਮਾਂ ਪਿਓ ਦੀਆਂ ਗਾਲਾਂ ਤਾਂ ਹਨਾ ਘਿਓ ਦੀਆਂ ਨਾਲਾਂ, ਉਹੀ ਚੀਜ਼ ਹੈਗੀ ਹੈ।
ਮਾਂ ਘਿਓ ਦੀਆਂ ਨਾਲਾਂ, ਬਿਲਕੁਲ। ਤੇ ਫਿਰ ਪੜ੍ਹੀ ਗਈ, ਫਿਰ ਮੈਂ MBA ਕੀਤੀ HR ਦੇ ਵਿੱਚ, ਫਿਰ ਮੈਂ ਡੀ ਫਾਰਮੇਸੀ ਕੀਤੀ, ਉਸ ਤੋਂ ਬਾਅਦ ਫਿਰ ਮੈਂ LLB ਕੀਤੀ, ਲਾਅ ਕੀਤਾ।
ਤੇ ਓਕੇ। ਜੀ।
ਤੋ ਇਹ ਮੇਰੀ ਐਜੂਕੇਸ਼ਨ ਲਾਈਨ ਜਿਹੜੀ ਹੈਗੀ ਹੈ ਨਾ।
ਐਜੂਕੇਸ਼ਨ ਲਾਈਨ ਵੀ ਬੜੀ ਡਿਫਰੈਂਟ ਰਹੀ ਹੈ ਤੁਹਾਡੀ, ਹੈ ਨਾ?
ਹਾਂ।
ਪਹਿਲਾਂ ਡਾਕਟਰੀ, ਫਿਰ MBA, ਫਿਰ LLB, ਫਿਰ ਅਗਰ ਮੈਂ ਗੱਲ ਕਵਾਂ ਕਿ ਡਰਾਈਵਰੀ ਵਾਲੇ ਪਾਸੇ ਜੀ ਹੈ ਜੀ, ਟਰੱਕ ਡਰਾਈਵਰ ਵੀ ਬਣੇ।
ਹਾਂ, ਨਹੀਂ, ਪਰਿਵਾਰ ਜਿਹੜਾ ਹੈਗਾ ਮੇਰਾ ਪੇਰੈਂਟ ਸਾਈਡ ਦਾ ਪਰਿਵਾਰ ਹੈ ਜਾਂ ਮੈਂ ਟਰਾਂਸਪੋਰਟਰ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ, ਹੈ ਨਾ।
ਤਾਂ ਫਿਰ ਉਹ ਸ਼ੌਂਕ ਬਚਪਨ ਤੋਂ ਹੀ ਪੈਦਾ ਹੋ ਗਿਆ?
ਬਚਪਨ ਤੋਂ ਮੇਰੇ ਬਲੱਡ ਲਾਈਨ 'ਚ ਹੀ ਹੁੰਦੇ ਨਾ ਕਈ ਸ਼ੌਂਕਸ ਤੁਹਾਡੇ ਜਿਹੜੇ ਨੇ ਤੁਹਾਡੇ ਬਲੱਡ ਲਾਈਨ ਤੋਂ, ਜਿਵੇਂ ਵੈਪਨਸ ਦਾ ਜਾਂ ਗਨਸ ਦਾ ਜਾਂ ਉਹਦਾ, ਉਹ ਵੀ ਮੇਰੇ ਅੰਦਰ ਹੈਗਾ ਸ਼ੌਂਕ, ਹੈ ਨਾ। ਟਾਈਮ ਨਹੀਂ ਮਿਲਦਾ ਹੈਗਾ ਆਪਾਂ ਕਹੀਏ, ਹੈ ਨਾ।
ਓਕੇ।
ਤੋ ਵੈਪਨਸ ਕਹਤਾ ਜਾਂ ਟਰਾਂਸਪੋਰਟ ਜੋ ਟਰਾਲਿਆਂ ਦਾ, ਗੱਡੀਆਂ ਦਾ ਤਾਂ ਸ਼ੌਂਕ ਸ਼ੁਰੂ ਤੋਂ ਹੀ ਸੀਗਾ। ਜਦੋਂ ਬਚਪਨ 'ਚ ਹੀ ਮੈਂ ਜਿਵੇਂ ਪੰਜਵੀਂ ਛੇਵੀਂ 'ਚ ਹੀ ਸੀਗੀ, ਜਦੋਂ ਸਾਡੇ ਡਰਾਈਵਰ ਹੁੰਦਾ ਸੀ, ਉਹਨੂੰ ਕਹਿਣਾ ਵੀ ਪਾਸੇ ਬੈਠ ਲੈ, ਮੈਂ ਚਲਾਉਂਦੀ ਹਾਂ ਜੀਪ।
ਤੇ ਕਦੇ ਐਂ ਨਹੀਂ ਮਹਿਸੂਸ ਹੋਇਆ ਵੀ ਜਿਵੇਂ ਅਸੀਂ ਕਹੀਏ ਵੀ ਡਰਾਈਵਰਾਂ ਨੂੰ ਚੰਗਾ ਨਹੀਂ ਸਮਝਿਆ ਜਾਂਦਾ ਜਾਂ ਇਹ ਪ੍ਰੋਫੈਸ਼ਨ ਹੀ ਇੱਦਾਂ ਦਾ ਹੈਗਾ, ਤੇ ਤੁਹਾਨੂੰ ਅਸੀਂ ਦੇਖਿਆ ਵੀ ਤੁਸੀਂ ਟਰੱਕ ਚਲਾਉਂਦੇ ਵੀ ਤੁਹਾਨੂੰ ਅਸੀਂ ਦੇਖਿਆ ਹੈਗਾ, ਕਦੇ ਮਹਿਸੂਸ ਨਹੀਂ ਹੋਇਆ ਵੀ ਇਹ ਪ੍ਰੋਫੈਸ਼ਨ ਗਲਤ ਹੈਗਾ ਜਾਂ ਡਰਾਈਵਰ ਚੰਗੇ ਨਹੀਂ ਹੁੰਦੇ? ਨਾਰਮਲੀ ਇੱਕ ਗੱਲ ਹੁੰਦੀ ਹੈਗੀ।
ਇਹ ਦੇਖੋ, ਲੋਕਾਂ ਚੰਗਾ ਮਾੜਾ ਤਾਂ ਇਨਸਾਨ ਹੁੰਦਾ ਹੈ, ਪ੍ਰੋਫੈਸ਼ਨ ਕਦੇ ਮਾੜਾ ਨਹੀਂ ਹੁੰਦਾ ਹੈਗਾ।
ਹੂੰ।
ਔਰ ਮੈਂ ਤਾਂ ਡਰਾਈਵਰਾਂ 'ਚ ਹੀ ਪਲੀ ਬੜੀ ਆ, ਮੈਂ ਵੇਖਿਆ, ਮੈਨੂੰ ਤਾਂ ਕਦੇ ਮਹਿਸੂਸ ਨਹੀਂ ਹੋ ਗਿਆ। ਜੇ ਕਿਸੇ ਨੂੰ ਤੁਸੀਂ ਚੰਗੇ ਨਜ਼ਰੀਏ ਨਾਲ ਦੇਖੋਗੇ ਤਾਂ ਤੁਹਾਨੂੰ ਸਾਹਮਣੇ ਵਾਲਾ ਵੀ ਉਹੋ ਜਿਹਾ ਮਿਲੂਗਾ। ਔਰ ਹਰ ਤਲਾਅ 'ਚ ਕੁਛ ਮਛਲੀਆਂ ਗੰਦੀਆਂ ਹੁੰਦੀਆਂ ਨੇ, ਉਹ ਹਰੇਕ ਪ੍ਰੋਫੈਸ਼ਨ 'ਚ ਨੇ, ਭਾਵੇਂ ਆਪਾਂ ਕਿਸੇ ਵੀ ਫੀਲਡ 'ਚ ਲਾ ਲਈਏ। ਜੇ ਆਪਾਂ ਉਹ ਕੁਛ ਕੁ ਪਰਸੈਂਟ, 2-4% ਨੂੰ ਕਰਕੇ ਸਾਰਿਆਂ ਨੂੰ ਮਾੜਾ ਬਣਾ ਦਈਏ ਤਾਂ ਨਹੀਂ। ਮੈਨੂੰ ਤਾਂ ਜਿੰਨਿਆਂ ਨੂੰ ਮੈਂ, ਕਿਉਂਕਿ ਮੈਂ ਜਿੱਥੇ ਜਾਵਾਂ ਜਾਂ ਜਿੱਥੇ ਬਹੁਤ ਸਾਰੇ ਡਰਾਈਵਰਸ ਖੜੇ ਹੋਣ ਤਾਂ ਮੈਂ ਜਾ ਕੇ ਗੱਲਬਾਤ ਕਰਦੀ ਹਾਂ, ਉਹ ਬਹੁਤ ਹੀ ਬੀਬੇ ਤੇ ਸਿਆਣੇ ਸਮਝਦਾਰ ਲੋਕ ਨੇ, ਜਿਨ੍ਹਾਂ ਨੂੰ ਆਪਣੇ ਆਮ ਮਾਂ-ਬਾਪ ਵਾਂਗ ਬੱਚਿਆਂ ਦੀ ਪਰਵਾਹ ਹੈ, ਫਿਕਰ ਹੈ, ਸਾਰਾ ਕੁਝ ਕਰਦੇ ਨੇ। ਉਹ ਇੱਕ ਉਹਨਾਂ ਦਾ ਕਿੱਤਾ ਹੈ, ਕੰਮ ਹੈ, ਪ੍ਰੋਫੈਸ਼ਨ ਹੈ।
ਕੀ ਫਿਰ ਤੁਹਾਨੂੰ ਇਹ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਅਗਰ ਮੈਂ ਗੱਲ ਕਵਾਂ ਵੀ ਕੁੜੀਆਂ ਇਸ ਪ੍ਰੋਫੈਸ਼ਨ 'ਚ ਆ ਸਕਦੀਆਂ, ਤੁਹਾਡੀ ਸੋਚ ਕੀ ਕਹਿੰਦੀ ਹੈ?
ਮੈਨੂੰ ਲੱਗਦਾ ਵੀ ਕੁੜੀਆਂ ਨੂੰ ਆਉਣਾ ਚਾਹੀਦਾ। ਜੇ ਕੁੜੀਆਂ ਬਾਹਰ ਜਾ ਕੇ ਟਰਾਲੇ ਚਲਾ ਸਕਦੀਆਂ ਨੇ ਤਾਂ ਕੁੜੀਆਂ ਜੇ ਇੰਡੀਆ 'ਚ ਵੀ ਆਉਂਦੀਆਂ ਨੇ, ਫਿਰ ਜੇ ਕੁੜੀਆਂ ਇੰਡੀਆ ਦੇ ਵਿੱਚ ਟਰਾਲੇ ਚਲਾਉਣ ਲੱਗਦੀਆਂ ਨੇ, ਫਿਰ ਕੀ ਆ, ਫਿਰ ਸਿਸਟਮ ਦਾ ਇਨਫਰਾਸਟ੍ਰਕਚਰ ਚੇਂਜ ਹੋਊਗਾ। ਕੁੜੀਆਂ ਦੇ ਲਈ, ਉਹਨਾਂ ਦੀ ਸੇਫਟੀ ਲਈ ਰੋਡ ਸਾਈਡਸ ਤੇ ਵੀ ਬਹੁਤ ਕੁਝ, ਜੇ ਕੁੜੀਆਂ ਪ੍ਰੋਫੈਸ਼ਨ ਚ ਆਉਂਦੀਆਂ, ਹਾਲਾਂਕਿ ਜੇ ਭਾਵੇਂ ਕੋਈ ਵੀ ਕੁੜੀਆਂ ਲਈਏ, ਮਿਲਟਰੀ ਚ ਗਈਆਂ, ਆਰਮੀ ਚ ਗਈਆਂ, ਤਾਂ ਉਹਨਾਂ ਦੇ ਅਕੋਰਡਿੰਗਲੀ ਚੀਜ਼ਾਂ ਡਿਵੈਲਪ ਹੋਈਆਂ ਨੇ। ਜੇ ਕੁੜੀਆਂ ਆਉਣਗੀਆਂ, ਔਰ ਕੋਈ ਮਾੜੀ ਗੱਲ ਨਹੀਂ, ਜਦੋਂ ਕੁੜੀਆਂ ਕਾਰਾਂ ਚਲਾਉਂਦੀਆਂ ਨੇ, ਜਹਾਜ਼ ਚਲਾਉਂਦੀਆਂ ਨੇ, ਟ੍ਰੇਨਾਂ ਚਲਾਉਂਦੀਆਂ ਨੇ, ਤਾਂ ਟਰਾਲੇ ਟਰੱਕ ਕਿੱਡੀ ਕੁ ਚੀਜ਼ ਹੈ। ਔਰ ਉਹਦੇ ਲਈ ਵਰਕਿੰਗ ਆਵਰਸ ਡਿਫਾਈਨ ਹੋ ਸਕਦੇ ਨੇ, ਸਟੇਜ਼ ਹੋ ਸਕਦੇ ਨੇ ਵੀ ਇੱਥੋਂ ਇੰਨੇ ਆਏ ਆ, ਹਰ ਚੀਜ਼ ਉਸ ਅਕੋਰਡਿੰਗ ਹੋ ਸਕਦੀ ਹੈ, because ਜੇ ਫੋਰਨ ਚ ਹੋ ਸਕਦਾ ਹੈ ਤਾਂ ਐਵੇਂ ਹੋ ਉਹਨੂੰ, ਹਾਂ, ਚੇਂਜਸ, ਸਿਸਟਮੈਟਿਕ ਸਿਸਟਮ ਚੇਂਜਸ ਆਉਣਗੇ ਕਿ ਫੀਮੇਲਸ ਦੀ ਸੇਫਟੀ ਲਈ ਵੀ ਉਵੇਂ ਸਿਸਟਮਸ ਆਉਣਗੇ ਔਰ ਪਾਵਰਫੁਲੀ ਚਲਾ ਸਕਦੇ।
ਯਾਨੀ ਕਿ ਅਸੀਂ ਪਲੈਨਿੰਗ ਜਿਹੜੀ ਹੈਗੀ ਹੈ।
ਕੋਈ ਐਡੀ ਵੱਡੀ ਗੱਲ ਤਾਂ ਹੈ ਨਹੀਂ ਕਿ ਸਿੱਖਣਾ ਹੈ ਤੇ ਚਲਾਉਣਾ ਹੈ। ਤਨਖਾਹ ਵਧੀਆ ਹੁੰਦੀ ਹੈ ਡਰਾਈਵਰਾਂ ਦੀ, 15-20 ਹਜ਼ਾਰ ਤਾਂ ਹੁੰਦੀ ਹੋਈ ਹੈ। ਔਰ ਇੱਕ ਸੂਟਡ ਬੂਟਡ ਕਲਰਕ ਨਾਲੋਂ ਜਾਂ ਜੇ ਬੈਠਾ ਹੈ ਬੰਦਾ ਦਫ਼ਤਰ 'ਚ ਕੰਪਿਊਟਰ ਆਪਰੇਟ ਕਰ ਰਿਹਾ ਹੈ, ਜਾਂ ਉਹਦੀ ਜੇ 10-12 ਹਜ਼ਾਰ ਹੈ, ਉਹ 15-20 ਹਜ਼ਾਰ ਕਮਾ ਲੈਂਦਾ, ਨਾਲੇ ਸੜਕਾਂ ਤੇ ਘੁੰਮ ਕੇ ਦੁਨੀਆ ਦੇਖਦਾ ਰਹਿੰਦਾ।
ਨਾਲੇ ਨਾਲ ਇੰਜੋਏ ਵੀ ਕਰਦੇ ਹੋ।
ਹਾਂ, ਇੰਜੋਏ ਕਰਦੇ ਨੇ, ਬੜੇ ਲੋਕ ਇੰਜੋਏ ਕਰਦੇ ਨੇ। ਬੜਿਆਂ ਦੀਆਂ ਮੈਂ ਕਲਿੱਪਸ ਦੇਖਦੀ ਹੁੰਦੀ ਹਾਂ, ਟਰੱਕ ਡਰਾਈਵਰ ਉਹ ਵਲੌਗ ਵੀ ਬਣਾ ਰਹੇ ਹੁੰਦੇ ਨੇ, ਆਪਦੀ ਰੋਟੀ ਵੀ ਬਣਾ ਰਹੇ ਹੁੰਦੇ ਨੇ ਤੇ ਟਰਾਲੇ ਟਰੱਕ ਵੀ ਚਲਾਈ ਜਾਂਦੇ ਨੇ।
ਬਿਊਟੀ ਕੁਈਨ, ਫਿਰ ਉਸ ਤੋਂ ਬਾਅਦ politics, ਹੈ ਨਾ, ਇਹ ਦੋਨੋਂ ਫਿਰ ਇੱਕ ਡਿਫਰੈਂਟ ਪਾਰਟ ਆ ਗਏ। ਇੱਕ ਬਿਊਟੀ ਕੁਈਨ ਨੇ ਕਿਵੇਂ ਸੋਚ ਲਿਆ ਵੀ ਮੈਂ ਪੋਲੀਟੀਸ਼ੀਅਨ ਬਣ ਜਾਂ, ਜਾਂ ਇੱਧਰਲਾ ਸਫ਼ਰ ਫਿਰ ਕਿਵੇਂ ਸ਼ੁਰੂਆਤ ਕੀਤੀ?
ਦੇਖੋ, ਜਿਹੜਾ ਮੇਰਾ ਬਿਊਟੀ ਕੁਈਨ ਵਾਲਾ ਫੈਕਟਰ ਹੈਗਾ, ਇਹਦੇ ਵਿੱਚ ਤਾਂ ਜੇ ਮੈਂ ਸੋਹਣੀ ਆ ਤਾਂ ਇਹਦੇ ਵਿੱਚ ਮੇਰਾ ਕੋਈ ਯੋਗਦਾਨ ਨਹੀਂ, ਮੇਰੇ ਮਾਪਿਓ ਦਾ ਯੋਗਦਾਨ ਹੈ, ਹੈ ਨਾ, ਵੀ ਮੇਰੇ ਮਾਪਿਓ ਸੋਹਣੇ ਸੀਗੇ ਤਾਂ ਮੈਂ ਸੋਹਣੀ ਪੈਦਾ ਹੋਈ। ਤੇ ਮੈਂ ਇਹਦੇ, ਹਾਂ, ਮੇਰਾ ਇੰਨੀ ਕੁ ਕੰਟਰੀਬਿਊਸ਼ਨ ਹੈ ਵੀ ਮੈਂ ਇਹਨੂੰ ਮੇਨਟੇਨ ਕਰਕੇ ਰੱਖਣ ਦੀ ਕੋਸ਼ਿਸ਼ ਕੀਤੀ ਆ।
ਹਾਂ, ਦੂਜੀ ਗੱਲ ਹੈ ਵੀ beautyqueen ਦੇ ਵਿੱਚ ਕੌਨਫੀਡੈਂਸ ਤੁਹਾਡਾ, ਉਹ ਹਾਰਡ ਵਰਕ ਮੈਟਰ ਕਰਦਾ ਹੈ, ਤਾਂ ਹਾਰਡ ਵਰਕਿੰਗ ਆ ਉਹ ਮੈਂ ਹੈਗੀ ਹੋਈ ਆ, ਐਂਡ that's how ਉਹ ਚੀਜ਼ਾਂ ਚੱਲ ਹੀ ਰਹੀਆਂ ਨੇ। politics ਜਿਹੜੀ ਹੈਗੀ ਆ ਨਾ, politics ਜਿਹੜੀ ਆ, ਮੇਰੇ ਘਰੇ ਮੇਰੇ ਦਾਦਾ ਜੀ ਨੰਬਰਦਾਰ ਸੀਗੇ, ਹੈ ਨਾ, ਤਾਂ ਮੇਰੇ ਦਾਦਾ ਜੀ ਦੇ ਵੱਲੋਂ ਹੀ ਕਿਤੇ ਨਾ ਕਿਤੇ you powerful, Kalpana Chawla ਦੀ ਕਦੇ ਗੱਲ ਕਰਦੇ ਸੀ, ਪ੍ਰਤਿਭਾ ਪਾਟਿਲ ਦੀ ਗੱਲ ਕਰਦੇ ਸੀਗੇ ਵੀ ਇਹਨਾਂ ਨੇ ਇੰਨੇ ਪਾਵਰਫੁਲ ਸੀਗੇ, ਐਂ ਕੀਤਾ। ਮੈਂ ਮੇਰੇ ਨਾਨਾ ਜੀ ਨੂੰ ਦੇਖਿਆ ਵੀ ਹੀ ਵਾਸ ਸੋ ਬੋਲਡ ਕਿ ਕਿਤੇ ਧਰਨੇ ਕੁਛ ਕਿਤੇ ਵੀ ਲੱਗਿਆ ਤੇ ਜਿੱਥੇ ਮੇਰਾ ਨਾਨਾ ਖੜ ਗਿਆ ਤੇ ਤਾਂ ਉਹ ਕਿਤੇ ਨਾ ਕਿਤੇ ਜਿਹੜੀ ਹੈ ਬਲੱਡ ਲਾਈਨ ਦੇ ਵਿੱਚ ਉਹ ਚੀਜ਼ ਮੇਰੇ ਅੰਦਰ ਸੀਗੀ। ਔਰ ਇੱਕ ਹੋਰ ਚੀਜ਼ ਜਿਹੜੀ ਹੈਗੀ ਆ, ਸ਼ੁਰੂ ਤੋਂ ਹੀ ਸੀਗੀ ਵੀ ਮੈਂ ਸੁਸਾਇਟੀ ਲਈ ਕੁਝ ਕਰਕੇ ਜਾਣਾ ਹੈ, ਮਰਨ ਤੋਂ ਪਹਿਲਾਂ ਮੈਂ ਸੁਸਾਇਟੀ ਲਈ ਕੁਝ ਕਰਕੇ ਜਾਣਾ ਹੈ। ਮੈਂ ਕੀ ਕਰੂੰਗੀ ਜਾਂ ਕਿਵੇਂ ਕਰਨਾ ਹੈ। ਕਦੇ ਕੋਈ ਗਰੀਬ ਦੇਖ ਲਿਆ ਤਾਂ ਕੁਝ ਸਪੋਰਟ ਤਾਂ ਕਰਦੇ ਨਹੀਂ, ਪਰ ਫਿਰ ਦਿਮਾਗ 'ਚ ਚੱਲਦੇ ਰਹਿਣਾ ਵੀ ਇਹਦੇ ਨਾਲ ਤਾਂ ਇਹਦਾ ਕੁਝ ਨਹੀਂ ਬਣਨਾ, ਇਹਨੂੰ ਹੋਰ ਬੈਟਰ ਆਪਾਂ ਕਿਵੇਂ ਕਰ ਸਕਦੇ ਹਾਂ, ਕੀ ਆ।
ਕੁਛ ਨਹੀਂ ਬਣਨਾ।
ਤਾਂ ਉਹ ਸੋਚ ਮੇਰੀ ਲਗਾਤਾਰ ਮੇਰੇ ਨਾਲ ਚੱਲਦੀ ਰਹੀ, ਜਿਹੜੀ ਕਿ ਸੋਚ ਮੈਨੂੰ ਫਿਰ 2012-13 ਚ, 11 ਚ ਮੈਂ IAS PCS ਦੀ ਤਿਆਰੀ ਸ਼ੁਰੂ ਕੀਤੀ, 2-3 ਸਾਲ ਉੱਥੇ, 2 ਸਾਲ ਡਿਵੋਟ ਕੀਤੇ, ਤਾਂ ਉੱਥੇ ਤੱਕ ਲੈ ਗਈ ਮੈਨੂੰ। ਉੱਥੇ ਵੀ ਪਾਵਰ ਸਿਸਟਮ ਜਾਂ ਪਾਵਰ ਸੀਗਾ, ਹੈ ਨਾ, PCS ਚ ਤਾਂ ਮੈਂ ਥੋੜੇ ਜਿਹੇ ਮਾਰਕਸ ਨਾਲ ਰਹਿ ਗਈ ਸੀਗੀ। ਫਿਰ ਮੇਰਾ ਇੰਟਰਸਟ ਖਤਮ ਹੋ ਗਿਆ ਵੀ ਨਹੀਂ, ਮੈਂ ਨਹੀਂ ਕਰਨੀ ਹੈਗੀ ਆ ਚੀਜ਼। ਤਾਂ ਉਹ ਡਰਾਈਵਿੰਗ ਫੋਰਸ ਤਾਂ ਕਿਤੇ ਨਾ ਕਿਤੇ ਸੀਗੀ, because ਮੈਂ ਪਾਵਰ ਨੂੰ ਐ ਨਹੀਂ ਦੇਖਦੀ ਹੈ ਵੀ ਇਹ ਪਾਵਰ ਮੇਰੇ ਲਈ, ਮੈਂ ਇਹ ਪਾਵਰ ਨੂੰ ਦੇਖਦੀ ਹਾਂ ਵੀ ਮੇਰੇ ਕੋਲੇ ਥੋੜੀ ਪਾਵਰ ਹੈ ਤੇ ਮੈਂ ਥੋੜਿਆਂ ਦੀ ਹੈਲਪ ਕਰ ਸਕਦੀ ਹਾਂ, ਮੇਰੇ ਕੋਲੇ ਜ਼ਿਆਦਾ ਪਾਵਰ ਹੈ ਤਾਂ I can contribute in a better way.
Trinamool Congress ਦਾ ਹਿੱਸਾ ਰਹੇ ਤੇ ਕੁਝ ਟਾਈਮ ਅਗਰ ਮੈਂ ਕਹਾਂ ਕਿ ਆਪ ਦੇ ਵਿੱਚ ਵੀ ਤੁਸੀਂ ਰਹੇ। ਹੁਣ ਤੁਸੀਂ ਕਾਂਗਰਸ ਦੀ ਅਗਵਾਈ ਕਰ ਰਹੇ ਹੋ ਜਾਂ ਕਾਂਗਰਸ ਦੇ ਇੱਕ ਵਧੀਆ ਤੁਸੀਂ ਨੁਮਾਇੰਦੇ ਹੈਗੇ ਹੋ, ਤਾਂ ਪੋਲੀਟੀਸ਼ੀਅਨ ਦੇ ਪੱਖ ਤੋਂ ਅਗਰ ਮੇਰਾ ਇੱਕ ਸਵਾਲ ਇਹ ਵੀ ਜ਼ਰੂਰ ਮੈਂ ਪੁੱਛਣਾ ਚਾਹਾਂਗੀ ਕਿ ਇਹ ਜਿਹੜੇ ਪੋਲੀਟੀਸ਼ੀਅਨ ਹੁੰਦੇ ਹੈਗੇ ਹੈ, ਇਹ ਵੀ ਵਕਤ ਦੀ ਨਜ਼ਾਕਤ ਨੂੰ ਦੇਖ ਕੇ ਜਾਂ ਕੁਰਸੀ ਦੀ ਖਾਤਰ ਵੀ ਇਹ ਪਾਰਟੀਆਂ ਚੇਂਜ ਹੁੰਦੀਆਂ ਨੇ ਜਾਂ ਕੋਈ ਵਿਚਾਰਧਾਰਾ ਵੀ ਇਹਦੇ ਪਿੱਛੇ ਕੰਮ ਕਰਦੀ ਹੈ?
ਦੇਖੋ, ਹਰ ਟਾਈਪ ਦੇ ਲੋਕ ਨੇ। ਕੁਝ ਲੋਕ ਤਾਂ ਪਾਵਰ ਥਰਸਟੀ ਨੇ politics ਦੇ ਵਿੱਚ, ਜਿਹੜੇ ਪਾਵਰ ਦੇ ਨਾਲ ਸਿਸਟਮ ਨੂੰ ਚੇਂਜ ਕਰਦੇ ਨੇ। ਕੁਝ ਲੋਕ ਨੇ ਜਿਹੜੇ ਵਿਚਾਰਧਾਰਕ ਲੋਕ ਨੇ। ਮੈਂ ਵਿਚਾਰਧਾਰਾ ਵਾਲੀ ਕੈਟਾਗਰੀ ਚ ਆਉਂਦੀ ਆ ਵੀ ਮੇਰੇ ਲਈ, ਮੇਰਾ politics ਚ ਆਉਣ ਦਾ ਵੀ ਕੋਈ ਮਕਸਦ ਨਹੀਂ ਸੀਗਾ। ਮੈਂ politics ਚ ਆਈ ਸੀਗੀ ਇੱਕ ਬੜਾ ਇੱਕ ਸੁਪਨਾ ਲੈ ਕੇ ਵੀ ਸੁਸਾਇਟੀ 'ਚ ਅਸੀਂ ਦੇਸ਼ ਬਦਲਾਂਗੇ। ਉਹ ਜਦੋਂ ਇੱਕ ਦੋ ਸਿਸਟਮ ਪਾਰਟੀਆਂ 'ਚ ਰਹੀ ਮੈਂ ਭਾਵੇਂ, ਤਾਂ ਉੱਥੇ ਮੈਨੂੰ ਉਹ ਚੀਜ਼ ਨਹੀਂ ਦਿਖੀ। ਤੋ ਉੱਥੇ ਮੈਨੂੰ ਸੈਟਬੈਕ ਲੱਗਿਆ ਵੀ ਦਿਖਾਵਾ ਕੁਝ ਹੋਰ ਹੈ ਤੇ ਹੋਰ ਹੈ।
Politics ਦੀ ਗੱਲ ਕਰੀਏ ਤਾਂ ਲੇਡੀਜ਼ ਜਿਹੜੀਆਂ ਹੈਗੀਆਂ ਬਹੁਤ ਘੱਟ ਇਸ ਫੀਲਡ ਦੇ ਵਿੱਚ ਅੱਗੇ ਆਉਂਦੀਆਂ ਹੈਗੀਆਂ। ਤਾਂ ਜਿਨ੍ਹਾਂ ਦੀ ਅਸੀਂ ਕਹੀਏ ਵੀ ਫੈਮਿਲੀ ਦੇ ਵਿੱਚ ਜਾਂ ਅਸੀਂ ਕਹੀਏ ਵੀ ਪੋਲੀਟੀਕਲ ਫੈਮਿਲੀਜ਼ ਨਹੀਂ ਹੈਗੀਆਂ, ਉਹਨਾਂ ਦੇ ਲਈ ਕੀ ਇਹ ਚੀਜ਼ ਸੌਖੀ ਹੈਗੀ ਹੈ ਕਿ politics ਦੇ ਵਿੱਚ ਲੇਡੀਜ਼ ਅੱਗੇ ਆ ਸਕਦੀਆਂ ਨੇ?
ਦੇਖੋ, politics ਤੇ ਫੀਮੇਲਸ ਦੋਨੋਂ ਬੜਾ ਦਿਖਾਇਆ ਤਾਂ ਜਾਂਦਾ ਸਿਸਟਮ ਵੀ ਹਾਂ, ਫੀਮੇਲਸ ਨੂੰ ਅੱਗੇ ਆਉਣ ਦੇਣਾ ਚਾਹੀਦਾ ਹੈ politics ਦੇ ਵਿੱਚ, ਪਰ ਫੀਮੇਲਸ ਦੇ ਲਈ politics ਜਿਹੜੀ, ਜਿਵੇਂ ਕਿ ਮੈਂ ਆ, ਹੈ ਨਾ, ਮੈਂ ਕਾਂਗਰਸ ਬੈਕਗ੍ਰਾਉਂਡ ਤੋਂ ਨਹੀਂ ਆ, ਤਾਂ ਮੇਰੀ ਫੈਮਿਲੀ, ਮੈਂ ਫਸਟ ਜਨਰੇਸ਼ਨ ਕਾਂਗਰਸੀ ਆ, ਤੇ ਬਹੁਤ ਜ਼ਿਆਦਾ ਟਫ ਹੈ ਇਹ ਰਾਹ, ਫੀਮੇਲਸ ਦੇ ਲਈ ਵੀ ਟਫ ਹੈ, politics ਵੈਸੇ ਵੀ ਟਫ ਹੈ, ਕਿਉਂਕਿ ਸਮਝਣਾ, ਫਿਰ ਤੁਸੀਂ ਉਸ ਫੀਲਡ ਦੇ ਵਿੱਚ ਖੜੇ ਹੋ ਜਿੱਥੇ ਮਰਦ ਪ੍ਰਧਾਨ ਸਮਾਜ ਹੈ ਤੇ ਮਰਦ ਹਮੇਸ਼ਾ, ਮੇਲਸ ਨੇ ਪਾਵਰ ਆਪਦੇ ਹੱਥ 'ਚ ਰੱਖਣਾ ਚਾਹੁੰਦੇ ਨੇ।
Dominating society.
ਮੇਲ ਡੋਮੀਨੇਟ ਕਰਦੇ ਨੇ ਔਰ ਪਾਵਰ ਨੂੰ ਤਾਂ ਮੇਲ ਨੈਵਰ ਵਾਂਟ ਕਿ ਪਾਵਰ ਉਹਨਾਂ ਦੇ ਹੱਥ 'ਚੋਂ ਕਦੇ ਵੀ ਜਾਵੇ। ਤਾਂ ਜਦੋਂ ਉਸ ਫੀਲਡ ਦੇ ਵਿੱਚ ਫੀਮੇਲ ਆਉਂਦੀ ਆ ਤਾਂ ਬਹੁਤ ਸਟਰਗਲ ਹੈ, ਬਹੁਤ ਟਫ ਹੈ, ਪਰ ਐਵੇਂ ਨਹੀਂ ਹੈ ਵੀ ਇੰਪੋਸੀਬਲ ਹੈ। ਹਾਂ, ਮੈਂ ਇਹਦੇ ਵਿੱਚ ਇਹ ਕਹਿ ਸਕਦੀ ਹਾਂ ਵੀ ਜਿਹੜੀਆਂ ਫੀਮੇਲਸ ਪੋਲੀਟੀਸ਼ੀਅਨਸ ਨੇ ਤੇ ਪੋਲੀਟੀਕਲ ਬੈਕਗ੍ਰਾਉਂਡ ਤੋਂ ਜਿਨ੍ਹਾਂ ਦੇ ਹਸਬੈਂਡ, ਮਤਲਬ ਗ੍ਰੈਂਡ ਪੇਰੈਂਟਸ ਜਾਂ ਸਹੁਰਾ ਸਾਹਿਬ ਜਾਂ ਕੋਈ politics 'ਚ ਹੈਗੇ ਨੇ, ਉਹ ਲੇਡੀਜ਼ ਜਦੋਂ politics 'ਚ ਆਉਂਦੀਆਂ ਨੇ, ਉਹਨਾਂ ਨੂੰ ਥਾਲੀ ਸਜਾ ਕੇ ਮਿਲਦੀ ਹੈ। ਉਹਦੇ ਵਿੱਚ ਸਾਰਾ ਕੁਝ ਬਣਿਆ ਹੁੰਦਾ, ਉਹਨਾਂ ਨੇ ਇੱਕ ਚੀਜ਼ ਮਾੜੀ ਜਿਹੀ ਬਣਾਉਣੀ ਆ ਤੇ ਉਹਨਾਂ ਦੇ ਲਈ ਪਲੈਟਰ ਤਿਆਰ ਹੈ। ਤੇ ਉਹ ਫਿਰ ਕਿਉਂਕਿ ਇੱਕ ਲੈਵਲ ਹੈ, ਆਪਾਂ ਸਕੂਲ ਜਾਂਦੇ ਆ, ਇੱਕ ਨਰਸਰੀ ਤੋਂ ਆਪਾਂ ਪੜ੍ਹ ਕੇ 10ਵੀਂ ਤੱਕ ਪਹੁੰਚਦੇ ਆ, ਹੈ ਨਾ? 10ਵੀਂ ਤੋਂ ਬਾਅਦ ਅੱਗੇ ਜਾਣਾ ਹੈ। ਔਰ ਉਹ ਐ ਆ ਵੀ ਜਿਹੜੇ ਦੂਜੇ ਨੇ, ਜਿਨ੍ਹਾਂ ਦੇ ਬੈਕਗ੍ਰਾਉਂਡ ਹੈ ਜਾਂ ਫੈਮਿਲੀ ਦੇ ਵਿੱਚ ਸਾਰੇ ਬੈਠੇ ਨੇ, ਉਹ ਸ਼ੁਰੂ ਹੀ 10ਵੀਂ ਤੋਂ ਕਰਦੇ ਨੇ ਤੇ ਆਪਾਂ ਉੱਥੇ ਤੱਕ ਮਤਲਬ ਪੰਜਵੇਂ ਛੇਵੇਂ ਲੈਵਲ ਤੇ ਪਹੁੰਚੇ ਹੁੰਦੇ, ਤੇ ਉਹ ਜਦੋਂ ਫਰਕ ਤਾਂ ਰਹਿੰਦਾ ਹੈ ਕਿ ਜਿਹੜਾ ਬਣ ਕੇ ਵੀ ਪਲੈਟਰ ਦੇ ਵਿੱਚ ਜੇ ਲੇਡੀਜ਼ ਨੂੰ ਮਿਲਦਾ ਹੈ, ਉਹ ਵੀ ਸੈਕੰਡਰੀ ਹੈ। ਜਦੋਂ ਮੇਲ ਦੇ ਹੱਥ 'ਚੋਂ ਪਾਵਰ ਜਾਣ ਲੱਗਦੀ ਹੈ, ਉਹਨੂੰ ਐ ਹੁੰਦਾ ਵੀ ਮੇਰੇ ਹੱਥ ਤੋਂ ਨਾ ਜਾਵੇ, ਮੇਰੇ ਘਰੇ ਹੀ ਮੇਰੀ ਵਾਈਫ ਨੂੰ ਮਿਲ ਜਾਵੇ ਜਾਂ ਕਿਸੇ ਨੂੰ ਮਿਲ ਜਾਵੇ। ਤਾਂ ਉਹ ਵੀ ਇੱਕ ਤਰੀਕੇ ਦੇ ਨਾਲ ਉਹ ਲੇਡੀ ਨੂੰ ਚਾਹੁੰਦੇ ਨਹੀਂ ਹੁੰਦੇ, ਪਰ ਦੇ ਦਿੱਤੀ ਜਾਂਦੀ।
ਕਿ ਸੋਸ਼ਲ ਮੀਡੀਆ ਤੇ ਤੁਸੀਂ ਹਮੇਸ਼ਾ ਹੀ ਐਕਟਿਵ ਹੁੰਦੇ ਹੋ, ਕਦੇ ਕ੍ਰਿਟਿਸਿਜ਼ਮ ਦਾ ਸਾਹਮਣਾ ਕਰਨਾ ਪਿਆ ਹੋਵੇ ਜਾਂ ਟਰੋਲਿੰਗ ਹੋਈ ਹੋਵੇ ਤੇ ਉਸ ਪਲ ਲਈ ਤੁਹਾਨੂੰ ਵੀ ਉਸ ਟਾਈਮ ਦੇ ਉੱਪਰ ਹਰਟ ਕੀਤਾ ਹੋਵੇ, ਉਸ ਚੀਜ਼ ਤੋਂ ਕਿਵੇਂ ਫਿਰ ਬਾਹਰ ਨਿਕਲਦੇ ਹੋ?
ਸੋਸ਼ਲ ਮੀਡੀਆ ਤੇ ਸਾਰੇ ਲੋਕ ਹੀ ਨੇ, ਹਰ ਬੰਦਾ ਆਪਦੀ ਐਕਟੀਵਿਟੀ ਸੋਸ਼ਲ ਮੀਡੀਆ ਤੇ ਪਾਉਂਦਾ ਹੈ ਔਰ ਮੇਰੇ ਲਈ ਸੋਸ਼ਲ ਮੀਡੀਆ ਜਿਹੜਾ ਹੈਗਾ ਇੱਕ ਜ਼ਰੀਆ ਹੈ ਬਹੁਤ ਸਾਰੇ ਲੋਕ ਜਿਹੜੇ ਮੈਨੂੰ ਦੇਖਦੇ ਨੇ, ਸੁਣਦੇ ਨੇ, ਉਹਨਾਂ ਨਾਲ ਕਨੈਕਟ ਕਰਨ ਦਾ। ਤੋ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਜੋ ਮੈਂ ਹੈਗੀ ਆ, ਜੇ ਸਪੋਜ਼ ਮੈਂ ਕਿਤੇ ਗਈ ਆ, ਜੇ ਮੈਂ ਡਾਂਸ ਕਰ ਰਹੀ ਆ ਜਾਂ ਮੇਰੀ ਰੀਲ ਬਣ ਗਈ, ਅਦਰਵਾਈਜ਼ ਕਈ ਵਾਰ ਨਹੀਂ ਵੀ ਬਣਦੀ ਹੈਗੀ ਆ ਤਾਂ ਮੈਂ ਸੋਸ਼ਲ ਮੀਡੀਆ ਤੇ ਪਾ ਦਿੰਦੀ ਆ। ਮੈਨੂੰ ਇਹ ਕੋਈ ਫਰਕ ਨਹੀਂ ਪੈਂਦਾ ਵੀ ਲੋਕ ਮੇਰੇ ਬਾਰੇ ਕੀ ਸੋਚਣਗੇ ਜਾਂ ਲੋਕ ਕਹਿਣਗੇ ਵੀ ਇਹ ਪੋਲੀਟੀਸ਼ੀਅਨ ਹੈ, ਇਹ ਕਿਹੋ ਜਿਹੀ ਪੋਲੀਟੀਸ਼ੀਅਨ ਹੈ। ਮੈਂ ਲੋਕਾਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਪੋਲੀਟੀਸ਼ੀਅਨਸ ਵੀ ਹੁੰਦੇ ਨੇ, ਉਹ ਵੀ ਇਨਸਾਨ ਹੁੰਦੇ ਨੇ, ਉਹਨਾਂ ਦੀ ਆਪਦੀ ਲਾਈਫ ਹੁੰਦੀ ਆ। ਉਹ ਘੁੱਟਦੇ ਰਹਿੰਦੇ ਨੇ ਕਿ ਪਬਲਿਕਲੀ ਲੋਕ ਐ ਨਾ ਦੇਖਣ। ਮੈਂ ਉਹੋ ਜਿਹੀ ਬਿਲਕੁਲ ਵੀ ਨਹੀਂ ਆ। ਮੈਂ ਜੋ ਹਾਂ, ਉਹ ਮੈਂ ਉਹੀ ਆ। ਜਿਨ੍ਹਾਂ ਨੂੰ ਟਰੋਲਿੰਗ ਕਰਨਾ ਪਸੰਦ ਹੈ, ਉਹ ਟਰੋਲਿੰਗ ਕਰਨ, ਪਰ ਮੈਨੂੰ ਤਰਸ ਆਉਂਦਾ ਹੁੰਦਾ ਵੀ ਉਹਨਾਂ ਦੀ ਮਾਨਸਿਕਤਾ ਤੇ ਕਿ ਉਹ ਕੁਛ ਵੀ ਪਾ ਦਿੰਦੇ ਨੇ, ਕੁਛ ਵੀ ਬੋਲ ਦਿੰਦੇ ਨੇ ਆਪਦੇ ਆਪ ਨੂੰ ਪ੍ਰਮੋਟ ਕਰਨ ਦੇ ਲਈ। ਇਹਦੇ ਨਾਲ ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ, ਪਰ ਪਤਾ ਲੱਗਦਾ ਵੀ ਕਿੱਡੀ ਛੋਟੀ ਸੋਚ ਹੈ। ਦੁੱਖ ਹੁੰਦਾ ਮੈਨੂੰ ਲੋਕਾਂ ਤੇ ਵੀ ਪਤਾ ਨਹੀਂ ਕਿਵੇਂ ਲੋਕ ਸੋਚਦੇ ਨੇ, ਕੀ ਹੈ ਮਾਨਸਿਕਤਾ, ਵੀ ਇਹੋ ਜਿਹੀ ਮਾਨਸਿਕਤਾ ਵਾਲੇ ਲੋਕ ਫਿਰ ਆਪਦੇ ਜੀਵਨ ਦੇ ਵਿੱਚ ਵੀ ਜਦੋਂ ਉਹਨਾਂ ਨੂੰ ਹਰ ਚੀਜ਼ 'ਚ ਨੈਗੇਟਿਵਿਟੀ ਉਹਨਾਂ ਨੇ ਭਾਲਣੀ ਹੈ ਤੇ ਕੁਛ ਨਾ ਕੁਛ ਨੈਗਿੰਗ, ਨਿਪਿੰਗ, ਪੰਗੇ ਲਈ ਜਾਣੇ ਆ, ਤਾਂ ਸਕੂਨ ਕਿਵੇਂ ਮਿਲਦਾ?
ਤਾਂ ਲੜਕੀਆਂ ਨੂੰ ਜਾਂ ਜਿਹੜੀਆਂ ਔਰਤਾਂ ਘਰੋਂ ਬਾਹਰ ਨਹੀਂ ਨਿਕਲਦੀਆਂ ਜਾਂ ਜੋ ਕੁਝ ਕਰਨਾ ਚਾਹੁੰਦੀਆਂ ਨੇ ਪਰ ਇੱਕ ਡਰ ਹੈ ਅੰਦਰ ਹਜੇ ਵੀ, ਹੈ ਨਾ, ਤਾਂ ਫਿਰ ਉਹਨਾਂ ਲਈ ਕੀ ਮੈਸੇਜ?
ਉਹਨਾਂ ਲਈ ਮੇਰਾ ਮੈਸੇਜ ਹੈ ਕਿ डर के आगे जीत ਹੈ। ਡਰੋ ਨਾ, ਮਿਹਨਤ ਕਰੋ, ਐਕਸਟਰਾ ਆਰਡੀਨਰੀ ਬਣਨ ਦੀ ਕੋਸ਼ਿਸ਼ ਕਰੋ। ਜਦੋਂ ਇੱਕ ਹਰ ਬੰਦਾ ਆਰਡੀਨਰੀ ਆ, ਜਦੋਂ ਉਹ ਐਕਸਟਰਾ ਆਰਡੀਨਰੀ ਉਹਨੂੰ ਕਿਹਾ ਜਾਂਦਾ ਤਾਂ ਆਰਡੀਨਰੀ ਦੇ ਅੱਗੇ ਕੁਝ ਐਕਸਟਰਾ ਲੱਗਦਾ। ਭਾਵੇਂ ਤੁਸੀਂ ਘਰੇ ਹੋ, ਭਾਵੇਂ ਬਹੁਤ ਸਾਰੀਆਂ ਲੇਡੀਜ਼ ਘਰੇ ਹੀ ਰਹਿ ਕੇ ਆਪਦੇ ਬੱਚਿਆਂ ਨੂੰ ਇੰਨਾ ਬਿਲਡ ਅਪ ਕਰ ਦਿੰਦੀਆਂ ਨੇ ਕਿ ਉਹ ਲੇਡੀ ਦੇ ਨਾਂ ਤੋਂ ਬੱਚੇ ਜਾਣੇ ਜਾਂਦੇ ਨੇ। ਤਾਂ ਜੋ ਵੀ ਤੁਹਾਡਾ ਸੁਪਨਾ ਹੈ, ਇੱਕ ਸਟੈਪ ਅੱਗੇ ਲਓਗੇ ਤਾਂ ਪ੍ਰਮਾਤਮਾ ਤੁਹਾਨੂੰ ਹੌਲੀ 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 ਆਪੇ ਰਾਹ ਦਿਖਾਉਂਦਾ ਰਹਿੰਦਾ, ਭਾਵੇਂ ਕਿਸੇ ਵੀ ਫੀਲਡ ਦੇ ਵਿੱਚ ਹੋਵੇ। ਵੀ ਉਹ ਇੱਕ ਕਦਮ ਲੈਣਾ ਹੈ ਤੇ ਫਿਰ ਲਗਾਤਾਰ ਫਿਰ ਦੁਬਾਰਾ ਇਹ ਨਹੀਂ ਸੋਚਣਾ ਵੀ ਸਹੀ ਹੈ ਕਿ ਗਲਤ ਹੈ। ਪੂਰਾ ਤਸੱਲੀ ਕਰਕੇ, ਮਿਹਨਤ ਕਰਕੇ ਕਰੋ ਔਰ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈਗਾ ਹਮੇਸ਼ਾ ਅੰਗ ਸੰਗ ਸਹਾਈ ਹੁੰਦਾ ਤੇ ਜ਼ਰੂਰ ਸਫਲਤਾ ਦੇਗਾ। ਹਾਂ, ਕਿਸੇ ਨੂੰ ਵੇਖ ਕੇ ਜੈਲਸੀ ਨਾ ਕਰੋ ਵੀ ਮੈਂ ਇਹਦੇ ਤੋਂ ਅੱਗੇ, ਤੁਹਾਡੇ ਵਿੱਚ ਕੀ ਖਾਸੀਅਤ ਹੈ, ਤੁਸੀਂ ਕੀ ਹੋ, ਤੇ ਆਪਦੇ ਆਪ ਨੂੰ ਆਪਦੇ ਨਾਲੋਂ ਮੈਂ ਪਹਿਲਾਂ ਕਿਹੋ ਜਿਹੀ ਸੀ, ਅੱਜ ਕਿਹੋ ਜਿਹੀ ਆ, ਕੱਲ ਨੂੰ ਇਹਦੇ ਨਾਲ ਬੈਟਰ ਹੋਊਂਗਾ, ਆਪਦਾ ਬੈਟਰ ਵਰਜ਼ਨਸ ਬਣਾਉਂਦੇ ਰਹੋ। ਇੱਕ ਦਿਨ ਇਹੋ ਜਿਹਾ ਆਊਗਾ ਵੀ ਤੁਹਾਡੇ ਮੁਕਾਬਲੇ 'ਚ ਕੋਈ ਵਰਜ਼ਨ ਨੈਕਸਟ ਹੋਣਾ ਹੀ ਨਹੀਂਗਾ। ਪਰ work on yourself, compare ਨਹੀਂ ਕਰਨਾ ਕੌਣ ਕਿਹੋ ਜਿਹਾ ਹੈ। ਕੋਈ ਹੋ ਸਕਦਾ ਕਿਸੇ ਫੀਲਡ 'ਚ ਬਹੁਤ ਚੰਗਾ ਹੋਵੇ, ਉਹਨੂੰ ਐਪਰੀਸ਼ੀਏਟ ਕਰੋ, ਲਗਾਤਾਰ ਨਿਰੰਤਰ ਕਰਦੇ ਰਹੋ ਤੇ hard work is the key to success.
Thank you. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।